ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਜੇਕਰ ਇਸ ਜ਼ਿੰਦਗੀ ਵਿੱਚ ਤੁਹਾਨੂੰ ਕਿਸੇ ਵਿੱਚ ਕੋਈ ਕਮੀ ਦਿਖਾਈ ਦਿੰਦੀ ਹੈ ਤਾਂ ਜਾ ਕੇ ਉਸ ਨਾਲ ਗੱਲ ਕਰੋ, ਪਰ ਜੇਕਰ ਤੁਹਾਨੂੰ ਹਰ ਕਿਸੇ ਵਿੱਚ ਕਮੀ ਦਿਖਾਈ ਦਿੰਦੀ ਹੈ ਤਾਂ ਸਭ ਤੋਂ ਪਹਿਲਾਂ ਆਪਣੇ ਆਪ ਨਾਲ ਗੱਲ ਕਰੋ। ਲੈ ਕੇ ਆਏ ਹਾਂ ਇੱਕ ਛੋਟੀ ਜਿਹੀ ਕਹਾਣੀ ਤੁਹਾਡੇ ਲਈ। ਇੱਕ ਆਫਿਸ ਵਿੱਚ ਸਵੇਰੇ-ਸਵੇਰੇ ਜਦੋਂ EMPLOYEE ਪਹੁੰਚੇ, ਨੌ ਵਜੇ ਦਾ ਟਾਈਮ ਸੀ। ਜਿਵੇਂ ਹੀ ਉਹ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਮੇਨ ਗੇਟ ਦੇ ਬਾਹਰ ਨੋਟਿਸ ਬੋਰਡ 'ਤੇ ਇੱਕ ਪੇਪਰ ਚਿਪਕਿਆ ਹੋਇਆ ਹੈ ਅਤੇ ਜਾ ਕੇ ਸਭ ਨੇ ਉਸ ਨੂੰ ਪੜ੍ਹਨ ਦੀ ਕੋਸ਼ਿਸ਼ ਕੀਤੀ ਤਾਂ ਉਸ 'ਤੇ ਲਿਖਿਆ ਹੋਇਆ ਸੀ, ਦੁੱਖ ਦੀ ਗੱਲ ਹੈ, ਤੁਹਾਨੂੰ ਦੱਸਦੇ ਹੋਏ ਬਹੁਤ ਦੁੱਖ ਹੋ ਰਿਹਾ ਹੈ ਕਿ ਜਿਸ ਦੀ ਵਜ੍ਹਾ ਨਾਲ ਤੁਹਾਡੀ ਗਰੋਥ ਰੁਕੀ ਹੋਈ ਸੀ, ਉਸ ਸਾਥੀ ਦੀ ਕੱਲ੍ਹ ਰਾਤ ਮੌਤ ਹੋ ਗਈ। ਤੁਸੀਂ ਸਾਰੇ ਕਾਨਫਰੰਸ ਰੂਮ ਵਿੱਚ ਜਾ ਕੇ ਤਾਬੂਤ ਦੇ ਅੰਦਰ ਉਹ ਮ੍ਰਿਤਕ ਦੇਹ ਹੈ, ਉਸ ਦੇ ਅੰਤਿਮ ਦਰਸ਼ਨ ਕਰ ਸਕਦੇ ਹੋ। ਉਸ ਤੋਂ ਬਾਅਦ ਅੰਤਿਮ ਸੰਸਕਾਰ ਕੀਤਾ ਜਾਵੇਗਾ। ਸਭ ਨੇ ਜਿਵੇਂ ਹੀ ਇਹ ਪੜ੍ਹਿਆ ਅਤੇ ਸੋਚਣ ਲੱਗੇ ਕਿ ਉਹ ਕੌਣ ਸੀ ਜਿਸ ਦੀ ਵਜ੍ਹਾ ਨਾਲ ਸਾਡੀ ਗਰੋਥ ਰੁਕੀ ਹੋਈ ਸੀ, ਕੌਣ ਸੀ ਜਿਸ ਨੇ ਸਾਡੇ ਜੀਵਨ ਵਿੱਚ ਉੱਨਤੀ ਨੂੰ ਰੋਕਿਆ ਹੋਇਆ ਸੀ ਅਤੇ ਸਾਰੇ ਬਹੁਤ ਉਤਸੁਕਤਾ ਨਾਲ ਉਸ ਨੂੰ ਦੇਖਣਾ ਚਾਹ ਰਹੇ ਸਨ। ਕੌਣ ਸੀ, ਕੌਣ ਸੀ? ਤਾਂ ਲਾਈਨ ਲੱਗ ਗਈ ਕਾਨਫਰੰਸ ਹਾਲ ਦੇ ਬਾਹਰ। ਗਾਰਡ ਇੱਕ ਇੱਕ ਕਰਕੇ ਸਭ ਨੂੰ ਅੰਦਰ ਭੇਜ ਰਿਹਾ ਸੀ। ਜੋ ਬਾਹਰ ਨਿਕਲ ਕੇ ਆ ਰਿਹਾ ਸੀ, ਉਹ ਬਹੁਤ ਗੰਭੀਰ ਰੂਪ ਵਿੱਚ ਆ ਰਿਹਾ ਸੀ, ਬਹੁਤ ਉਦਾਸ ਹੋ ਕੇ ਆ ਰਿਹਾ ਸੀ। ਅਜਿਹਾ ਲੱਗ ਰਿਹਾ ਸੀ ਜਿਵੇਂ ਉਸ ਦਾ ਕੋਈ ਆਪਣਾ ਚਲਿਆ ਗਿਆ ਹੋਵੇ। ਉਸ ਦਾ ਦਿਮਾਗ ਬਿਲਕੁਲ ਹਿੱਲਿਆ ਹੋਇਆ ਸੀ। ਫਾਈਨਲੀ ਸਭ ਇੱਕ ਇੱਕ ਕਰਕੇ ਦਰਸ਼ਨ ਕਰਨ ਲਈ ਗਏ ਅਤੇ ਅੰਤ ਵਿੱਚ ਸਿਰਫ ਇੱਕ EMPLOYEE ਬਚਿਆ ਸੀ ਅਤੇ ਇਹ ਉਹ ਕਰਮਚਾਰੀ ਸੀ ਜਿਸ ਨੂੰ ਹਮੇਸ਼ਾ ਆਫਿਸ ਤੋਂ ਦਿੱਕਤ ਰਹਿੰਦੀ ਸੀ, ਜਿਸ ਨੂੰ ਲੱਗਦਾ ਸੀ ਇਹਨਾਂ ਸਭ ਦੀ ਵਜ੍ਹਾ ਕਰਕੇ ਮੈਂ ਅੱਗੇ ਨਹੀਂ ਵਧ ਪਾ ਰਿਹਾ, ਬੌਸ ਦੀ ਵਜ੍ਹਾ ਕਰਕੇ ਜਾਂ ਸੈਲਰੀ ਵਧੀਆ ਨਹੀਂ ਹੈ। ਉਸ ਨੂੰ ਹਰ ਚੀਜ਼ ਵਿੱਚ ਦਿੱਕਤ ਹੈ। ਇੰਟਰਨੈਟ ਸਲੋ ਹੈ, ਕੰਪਿਊਟਰ ਨਹੀਂ ਚੱਲਦਾ, ਆਫਿਸ ਦਾ ਇੰਫਰਾਸਟਰਕਚਰ ਠੀਕ ਨਹੀਂ ਹੈ। ਹਰ ਗੱਲ ਉਸ ਨੂੰ ਸਮੱਸਿਆ ਲੱਗਦੀ ਸੀ। ਸਭ ਤੋਂ ਸਮੱਸਿਆ, ਹਰ ਚੀਜ਼ ਤੋਂ ਸਮੱਸਿਆ। ਉਹ ਬਹੁਤ ਖੁਸ਼ ਸੀ ਤੇ ਉਸ ਨੂੰ ਲੱਗ ਰਿਹਾ ਸੀ ਕਿ ਚਲੋ, ਜਿਸ ਦੇ ਕਰਕੇ ਗਰੋਥ ਰੁਕੀ ਹੋਈ ਸੀ, ਫਾਈਨਲੀ ਉਹ ਚਲਿਆ ਗਿਆ। ਹੁਣ ਮੈਨੂੰ ਕੋਈ ਜੀਵਨ ਵਿੱਚ ਅੱਗੇ ਵਧਣ ਤੋਂ ਰੋਕ ਨਹੀਂ ਸਕਦਾ। ਉਹ ਅੰਦਰੋਂ ਬਹੁਤ ਉਤਸੁਕ ਸੀ, ਪਰ ਬਾਹਰੋਂ ਦਿਖਾਉਣ ਲਈ ਦੁੱਖ ਵਾਲਾ ਮੂੰਹ ਬਣਾਇਆ ਹੋਇਆ ਸੀ ਤਾਂ ਕਿ ਲੋਕਾਂ ਨੂੰ ਨਾ ਪਤਾ ਲੱਗ ਲੱਗ ਜਾਵੇ ਕਿ ਇਹ ਅੰਦਰੋਂ ਖੁਸ਼ ਹੈ। ਫਾਈਨਲੀ ਉਹ ਅੰਦਰ ਗਿਆ। ਕਾਨਫਰੰਸ ਰੂਮ ਵਿੱਚ ਟੇਬਲ 'ਤੇ ਤਾਬੂਤ ਰੱਖਿਆ ਹੋਇਆ ਸੀ। ਜਦੋਂ ਉਹ ਉਸ ਵਿੱਚ ਦੇਖਣ ਲੱਗਿਆ ਕਿ ਉਸ ਤਾਬੂਤ ਦੇ ਅੰਦਰ ਕੌਣ ਸੀ, ਉਸਨੇ ਛਾਲ ਮਾਰ ਕੇ ਦੇਖਣਾ ਚਾਹਿਆ ਕਿ ਕੌਣ ਸੀ ਜਿਸ ਦੀ ਵਜ੍ਹਾ ਨਾਲ ਕੰਮ ਰੁਕਿਆ ਹੋਇਆ ਸੀ, ਸਾਰੀ ਗਰੋਥ ਜਿਸ ਨੇ ਰੋਕ ਰੱਖੀ ਸੀ। ਜਿਵੇਂ ਹੀ ਅੰਦਰ ਦੇਖਿਆ ਉਸਨੇ, ਉਸ ਨੂੰ ਬਹੁਤ ਤੇਜ਼ ਗੁੱਸਾ ਆਇਆ ਕਿਉਂਕਿ ਅੰਦਰ ਕੋਈ ਡੈੱਡ ਬਾਡੀ ਨਹੀਂ ਸੀ। ਅੰਦਰ ਇੱਕ ਸ਼ੀਸ਼ਾ ਰੱਖਿਆ ਹੋਇਆ ਸੀ। ਉਸ ਸ਼ੀਸ਼ੇ ਵਿੱਚ ਆਪਣਾ ਚਿਹਰਾ ਦੇਖ ਕੇ ਉਹ ਚਿੱਲਾਉਣ ਵਾਲਾ ਸੀ ਕਿ ਇਹ ਕੀ ਮਜ਼ਾਕ ਹੈ। ਉਦੋਂ ਹੀ ਉਸਨੇ ਕੋਲ ਚਿਪਕਿਆ ਹੋਇਆ ਇੱਕ ਕਾਗਜ਼ ਦੇਖਿਆ। ਜੋ ਕਾਗਜ਼ ਲੱਗਿਆ ਹੋਇਆ ਸੀ, ਉਸ 'ਤੇ ਲਿਖਿਆ ਹੋਇਆ ਸੀ, ਚਿੱਲਾਉਣਾ ਨਹੀਂ, ਤੇਰੀ ਹੀ ਵਜ੍ਹਾ ਨਾਲ ਤੇਰੀ ਗਰੋਥ ਰੁਕੀ ਹੋਈ ਹੈ।
ਤੂੰ ਹਮੇਸ਼ਾ ਦੂਜਿਆਂ ਨੂੰ ਦੋਸ਼ ਦਿੰਦਾ ਰਹਿੰਦਾ ਹੈ। ਆਪਣੇ ਅੰਦਰ ਝਾਕ ਕੇ ਦੇਖ, ਤੂੰ ਸਭ ਕੁਝ ਬਦਲ ਸਕਦਾ ਹੈ। ਤੂੰ ਆਪਣੀ ਹੀ ਗਰੋਥ ਨੂੰ, ਆਪਣੀ ਹੀ ਉੱਨਤੀ ਨੂੰ ਰੋਕ ਰੱਖਿਆ ਹੈ। ਚੁੱਪਚਾਪ ਇਹ ਉੱਥੋਂ ਉਦਾਸ ਮੂੰਹ ਲਟਕਾ ਕੇ ਜਿਵੇਂ ਬਾਕੀ ਦੇ ਲੋਕ ਨਿਕਲਦੇ ਸਨ, ਉਵੇਂ ਹੀ ਨਿਕਲ ਆਇਆ। ਉਸ ਦਿਨ ਆਫਿਸ ਵਿੱਚ ਸਾਰੇ ਚੁੱਪਚਾਪ ਕੰਮ ਕਰਦੇ ਰਹੇ। ਸਭ ਨੂੰ ਲਾਈਫ ਦਾ ਸਭ ਤੋਂ ਵੱਡਾ ਲੈਸਨ ਮਿਲ ਗਿਆ ਕਿ ਜ਼ਿੰਦਗੀ ਵਿੱਚ ਜੇਕਰ ਕੋਈ ਅੱਗੇ ਵਧਣ ਤੋਂ ਰੋਕ ਰਿਹਾ ਹੈ ਤਾਂ ਉਹ ਤੁਸੀਂ ਖੁਦ ਹੀ ਹੋ, ਆਪ ਹੀ ਹੋ। ਤੁਸੀਂ ਹੀ ਆਪਣੇ ਜੀਵਨ ਨੂੰ ਅੱਗੇ ਵਧਾ ਸਕਦੇ ਹੋ, ਬਿਹਤਰ ਬਣਾ ਸਕਦੇ ਹੋ, ਬਿਹਤਰੀਨ ਬਣਾ ਸਕਦੇ ਹੋ, ਇੱਥੋਂ ਤੱਕ ਕਿ ਬੁਰਾ ਵੀ ਬਣਾ ਸਕਦੇ ਹੋ। ਹੁਣ ਕਿਹੋ ਜਿਹਾ ਬਣਾਉਣਾ ਹੈ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਯਾਦ ਰੱਖਣਾ, ਮਹਾਭਾਰਤ ਵਿੱਚ ਵੀ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਅਰਜਨ ਨੂੰ ਕਿਹਾ ਸੀ ਕਿ ਯੁੱਧ ਤਾਂ ਤੂੰ ਹੀ ਕਰਨਾ ਹੈ, ਮੈਂ ਤੇਰੇ ਨਾਲ ਖੜ੍ਹਾ ਹਾਂ। ਕਰਮ ਕਰਨਾ ਹੋਵੇਗਾ ਤਾਂ ਹੀ ਵਧੀਆ ਫਲ ਮਿਲੇਗਾ ਅਤੇ ਆਪਣੇ ਬਾਰੇ ਵਿਚਾਰ ਕਰੋ ਕਿ ਕਿੱਥੇ ਕਮੀਆਂ ਹਨ। ਜੀਵਨ ਵਿੱਚ ਹਮੇਸ਼ਾ ਦੂਜਿਆਂ ਵਿੱਚ ਦੋਸ਼ ਨਿਕਾਲਦੇ ਰਹਿ ਜਾਂਦੇ ਹਾਂ, ਖੁਦ ਦੇ ਅੰਦਰ ਝਾਕਣਾ ਭੁੱਲ ਜਾਂਦੇ ਹਾਂ। ਧੰਨਵਾਦ।